ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Mehak boutique ਤੇ। ਮੈਂ ਅੱਜ ਲੈ ਕੇ ਆਈ ਹਾਂ ਜੀ ਤੁਹਾਡੇ ਲਈ ਇੱਕ ਗਲੇ ਦਾ ਡਿਜ਼ਾਈਨ, ਤੇ ਇਹ ਆਪਣੇ ਕੋਲ ਆਲ ਓਵਰ ਸੂਟ ਹੈ, ਸਿੰਪਲ ਆਲ ਓਵਰ ਸੂਟ ਹੈ, ਤੇ ਇਸ ਦੇ ਆਪਾਂ ਗਲੇ ਤੇ ਡਿਜ਼ਾਈਨ ਬਣਾਵਾਂਗੇ ਤੇ ਇਸ ਦੀ ਲੁੱਕ ਚੇਂਜ ਕਰਾਂਗੇ। ਠੀਕ ਹੈ ਜੀ, ਤੁਸੀਂ ਵੀ ਇਸ ਤਰ੍ਹਾਂ ਸਿੰਪਲ ਸੂਟ ਦੇ ਉੱਪਰ ਗਲੇ ਦਾ ਡਿਜ਼ਾਈਨ ਬਣਾ ਕੇ ਉਸ ਨੂੰ ਵਧੀਆ ਲੁੱਕ ਦੇ ਸਕਦੇ ਹੋ, ਉਸ ਨੂੰ ਫੈਂਸੀ ਬਣਾ ਸਕਦੇ ਹੋ। ਠੀਕ ਹੈ ਜੀ, ਆਪਾਂ ਗਲਾ ਬਣਾਵਾਂਗੇ। ਤੁਸੀਂ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਓ ਜੀ, ਮੈਂ ਦੱਸਦੀ ਹਾਂ ਤੁਹਾਨੂੰ ਕਿਵੇਂ ਆਪਾਂ ਨੇ ਗਲਾ ਬਣਾਉਣਾ, ਠੀਕ ਹੈ, ਕਿਵੇਂ ਡਿਜ਼ਾਈਨ ਬਣਾਉਣਾ। ਦੇਖੋ ਜੀ, ਇਹ ਵਾਲੇ ਸੂਟ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਆਪਾਂ ਨੇ ਇੱਕ ਗੋਲ ਗਲਾ ਲੈ ਲੈਣਾ, ਠੀਕ ਹੈ, ਤੇ ਆਪਣੀ ਬੁਕਰਮ ਦੇ ਪੀਸ ਕਾਫੀ ਸਾਰੇ ਇਸ ਤਰ੍ਹਾਂ ਵਧੇ ਹੁੰਦੇ ਆ, ਤੇ ਤੁਸੀਂ ਉਹ ਲੈ ਲਓ। ਤੇ ਇਹ ਵਾਲੀ ਲੈਸ ਆਪਾਂ ਨੇ ਵਰਤਣੀ ਹੈ ਗਲੇ ਦੇ ਡਿਜ਼ਾਈਨ ਤੇ, ਠੀਕ ਹੈ। ਇਹ ਦੇਖੋ, ਆਪਾਂ ਨੇ ਇਹ ਵਾਲੀ ਬੁਕਰਮ ਲੈ ਲਈ, ਪੇਸਟ ਪੇਪਰ, ਠੀਕ ਹੈ, ਪੇਸਟ ਵਾਲੀ। ਆਪਾਂ ਜਦੋਂ ਗਲਾ ਬੁਕਰਮ ਤੇ ਕੱਟਦੇ ਆ ਤੇ ਆਪਣੀ ਬੁਕਰਮ ਕਾਫੀ ਸਾਰੀ ਵੇਸਟ ਹੋ ਜਾਂਦੀ, ਇਸ ਕਰਕੇ ਆਪਾਂ ਇਸ ਪੀਸ ਦਾ ਹੀ ਗਲੇ ਦਾ ਡਿਜ਼ਾਈਨ ਬਣਾਵਾਂਗੇ ਇਸ ਗਲੇ ਨਾਲ ਅਟੈਚ ਕਰਕੇ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ, ਇਸ ਤਰ੍ਹਾਂ ਆਹ ਸੈਂਟਰ ਕਰ ਲਿਆ, ਸੈਂਟਰ ਦੇ ਨਾਲ ਸੈਂਟਰ ਨੂੰ ਮਿਲਾ ਕੇ ਇਸ ਤਰ੍ਹਾਂ ਗਲੇ ਤੇ ਸਿਲਾਈ ਲਾ ਲੈਣੀ। ਜਿਹੜੀ ਬੁਕਰਮ ਆਪਾਂ ਨੇ ਲਈ ਹੈ ਉਹ ਵਾਲੀ ਸਿਲਾਈ ਮਿਲਾ ਲੈਣੀ ਹੈ, ਠੀਕ ਹੈ। ਪੇਸਟ ਪੇਪਰ ਜਿਹੜਾ ਹੁੰਦਾ, ਪੇਸਟ ਵਾਲੀ ਸਾਈਡ ਜਿਹੜੀ ਦੋਨੋਂ ਇੱਕੇ ਸਾਈਡ ਹੋਣੀਆਂ ਚਾਹੀਦੀਆਂ, ਗਲੇ ਦੀ ਵੀ ਤੇ ਬੁਕਰਮ ਦੀ ਵੀ, ਠੀਕ ਹੈ। ਇਹ ਦੇਖੋ, ਆਪਾਂ ਹੁਣ ਇਸ ਤਰ੍ਹਾਂ ਸੈਂਟਰ ਕਰਕੇ ਤੇ ਇਸ ਤੇ ਇੱਕ ਡਿਜ਼ਾਈਨ ਬਣਾਵਾਂਗੇ, ਠੀਕ ਹੈ। ਬੁਕਰਮ ਆਪਾਂ ਜਿਹੜੀ ਲਈ ਹੈ ਲੰਬੀ ਅੱਠ ਇੰਚ ਦੇ ਕਰੀਬ ਹੈ ਤੇ ਚੌੜਾਈ ਇਹਦੀ ਤਿੰਨ ਇੰਚ ਹੈ। ਚੌੜਾਈ ਦਾ ਤੁਹਾਨੂੰ ਪਤਾ ਹੀ, ਜਿੰਨੀ ਚੌੜੀ ਆਪਾਂ ਪਹੁੰਚ ਲਈ ਵਰਤਦੇ ਹਾਂ ਉਹੀ ਬੁਕਰਮ ਲਈ ਹੈ, ਠੀਕ ਹੈ। ਇਸ ਤਰ੍ਹਾਂ ਜੋੜ ਲੈਣਾ। ਦੇਖੋ, ਆਪਾਂ ਸੈਂਟਰ ਕਰ ਲਿਆ ਤਾਂ ਹੁਣ ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਡਰਾ ਕਰਨਾ ਹੈ। ਉੱਪਰ ਤੋਂ ਆਪਾਂ ਥੋੜਾ ਸਿੱਧਾ ਲਿਆਉਣਾ, ਸੈਂਟਰ 'ਚ ਆ ਕੇ ਥੋੜਾ ਜਿਹਾ ਇਸ ਨੂੰ ਸ਼ੇਪ ਦੇ ਦੇਣੀ ਹੈ ਅੰਦਰ ਵੱਲ ਇੱਧਰ ਨੂੰ। ਇਸ ਤਰ੍ਹਾਂ ਆਪਾਂ ਨੇ ਗੁਲਾਈ ਦੇ ਦੇਣੀ ਹੈ। ਮੈਂ ਕਟਿੰਗ ਕਰਕੇ ਵਿਖਾਉਣੀ ਹੈ ਤੁਹਾਨੂੰ।
ਜਿਵੇਂ ਜਿਵੇਂ ਆਪਾਂ ਡਿਜ਼ਾਈਨ ਡਰਾ ਕੀਤਾ, ਉਸੇ ਤਰ੍ਹਾਂ ਇਸ ਦੀ ਕਟਿੰਗ ਕਰ ਲਾਂਗੇ। ਤੇ ਦੇਖੋ, ਇਹ ਵਾਲੀ ਸ਼ੇਪ ਆ ਗਈ, ਠੀਕ ਹੈ। ਹੁਣ ਇਹਨੂੰ ਕੱਪੜੇ ਤੇ ਪੇਸਟ ਕਰ ਲਾਂਗੇ। ਪੇਸਟ ਕਰਨ ਤੋਂ ਬਾਅਦ ਚ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਗਲਾ ਪੇਸਟ ਕਰ ਲਿਆ। ਹੁਣ ਜਿੰਨਾ ਵੀ ਐਕਸਟਰਾ ਕੱਪੜਾ ਆਪਾਂ ਨੇ ਕਟਿੰਗ ਕਰ ਲੈਣਾ। ਇਸ ਦੀ ਆਪਾਂ ਹੁਣ ਫੋਲਡਿੰਗ ਕਰਾਂਗੇ ਕੱਪੜੇ ਦੀ। ਬਖੀਏ ਨੂੰ ਤੁਸੀਂ ਇੱਥੇ ਥੋੜਾ ਵੱਡਾ ਕਰ ਲਓ। ਇੱਥੋਂ ਇਸ ਤਰ੍ਹਾਂ ਕੱਟ ਲਾ ਲੈਣਾ। ਵੱਡੇ ਬਖੀਏ ਨਾਲ ਲਾਉਣੀ ਹੈ ਸਿਲਾਈ, ਕਿਉਂਕਿ ਬਾਅਦ ਵਿੱਚ ਆਪਾਂ ਨੇ ਇਸ ਨੂੰ ਉਧੇੜ ਦੇਣਾ ਹੈ ਜਦੋਂ ਆਪਾਂ ਗਲਾ ਅਟੈਚ ਕਰ ਲਿਆ, ਠੀਕ ਹੈ। ਇੱਥੇ ਤੁਸੀਂ ਇੱਕ ਤਿਰਛਾ ਜਿਹਾ ਕੱਟ ਦੇ ਦੇਣਾ, ਜਿੱਥੇ ਆਪਾਂ ਡਿਜ਼ਾਈਨ ਦੀ ਕਟਿੰਗ ਥੋੜ੍ਹੀ ਜਿਹੀ ਗੋਲਾਈ ਦਿੱਤੀ ਹੋਈ ਬੁਕਰਮ ਨੂੰ, ਉੱਥੇ ਆਪਣੀ ਫੋਲਡਿੰਗ ਥੋੜ੍ਹੀ ਜਿਹੀ ਨਹੀਂ ਹੋਏਗੀ ਵਧੀਆ, ਇਸ ਕਰਕੇ ਤੁਸੀਂ ਉੱਥੇ ਤਿਰਛਾ ਜਿਹਾ ਕੱਟ ਦੇ ਦੇਣਾ, ਠੀਕ ਹੈ। ਇਸ ਵਾਲੇ ਕੱਪੜੇ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ ਕਿ ਕਿਉਂ ਭੁੰਗ ਪੈ ਰਹੇ ਨੇ, ਇਹ ਆਪਣਾ ਕਵਰ ਹੋ ਜਾਣਾ। ਇਹ ਦੇਖੋ, ਆਪਾਂ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ, ਠੀਕ ਹੈ। ਹੁਣ ਆਪਾਂ ਇਹਨੂੰ ਕਮੀਜ਼ ਦੇ ਨਾਲ ਅਟੈਚ ਕਰਾਂਗੇ। ਗਲੇ ਨੂੰ ਜੀ ਆਪਾਂ ਪੁੱਠੀ ਸਾਈਡ ਰੱਖ ਕੇ ਕਮੀਜ਼ ਦੇ, ਤੇ ਜਿਸ ਤਰ੍ਹਾਂ ਆਪਾਂ ਗਲਾ ਜੋੜਦੇ ਹੁੰਨੇ ਆ ਨਾਰਮਲ, ਇਸ ਤਰ੍ਹਾਂ ਜੋੜ ਕੇ ਤੇ ਫਿਰ ਆਪਾਂ ਇਹਨੂੰ ਸਿੱਧੀ ਸਾਈਡ ਉਲਟਾ ਦਾਂਗੇ, ਠੀਕ ਹੈ। ਪਹਿਲਾਂ ਇਸ ਤਰ੍ਹਾਂ ਸੈਂਟਰ ਵਿੱਚ ਸਿਲਾਈ ਲਾ ਲੈਣੀ ਵੱਡੇ ਬਖੀਏ ਦੀ।
ਗਲਾ ਅਟੈਚ ਕਰਨ ਤੋਂ ਬਾਅਦ ਆਪਾਂ ਇਸ ਨੂੰ ਫੋਲਡਿੰਗ ਕਰ ਲਾਂਗੇ। ਜਿਵੇਂ ਆਪਾਂ ਕੱਪੜਾ ਕੱਟ ਕੇ ਕੱਟ ਲਗਾ ਲਏ ਨੇ, ਹੁਣ ਇਸ ਨੂੰ ਸਿੱਧੀ ਸਾਈਡ ਕਰਕੇ ਤੇ ਇਹਦੀ ਉੱਪਰ ਫਾਈਨਲ ਜਿਹੜੀ ਫਿਨਿਸ਼ਿੰਗ ਵਾਲੀ ਸਿਲਾਈ ਹੈ ਪਹਿਲਾਂ ਉਹ ਲਾ ਲਾਂਗੇ। ਉਸ ਦੇ ਨਾਲ ਇਹ ਹੁੰਦਾ ਕਿ ਆਪਣਾ ਗਲਾ ਵਧੀਆ ਫੋਲਡ ਹੋ ਜਾਂਦਾ। ਠੀਕ ਹੈ, ਮੈਂ ਕੱਪੜਾ ਜਿਹੜਾ ਇੱਕ ਸੂਟ ਦੇ ਨਾਲ ਦਾ, ਮਤਲਬ ਕਮੀਜ਼ ਦੇ ਨਾਲ ਦਾ ਗਲੇ ਦੇ ਉੱਪਰ ਯੂਜ਼ ਕੀਤਾ। ਤੁਸੀਂ ਚਾਹੋ ਤਾਂ ਜਿਸ ਤਰ੍ਹਾਂ ਇਹਦੇ ਵਿੱਚ ਰੈੱਡ ਕਲਰ ਹੈ, ਪਲੇਨ ਕੱਪੜਾ ਵੀ ਵਰਤ ਸਕਦੇ ਹੋ ਗਲੇ ਦੇ ਡਿਜ਼ਾਈਨ ਲਈ। ਠੀਕ ਹੈ, ਮੈਂ ਸਾਰੀ ਸਿਲਾਈ ਲਾ ਕੇ ਤੁਹਾਨੂੰ ਦਿਖਾਉਂਦੀ ਹਾਂ। ਗਲੇ ਦੀ ਫੋਲਡਿੰਗ ਕਰ ਲਈ, ਹੁਣ ਇਸ ਤਰ੍ਹਾਂ ਲੈਸ ਰੱਖਾਂਗੇ। ਲੈਸ ਦੀ ਤੁਸੀਂ ਪੁੱਠ ਸਿੱਧ ਦੇਖ ਲੈਣੀ। ਠੀਕ ਹੈ, ਇਸ ਤਰ੍ਹਾਂ ਲੈਸ ਰੱਖ ਕੇ ਆਪਾਂ ਨੇ ਸਿਲਾਈ ਲਾਈ ਜਾਣੀ ਨਾਲ ਨਾਲ। ਹੌਲੀ ਹੌਲੀ ਤੁਸੀਂ ਲੈਸ ਨੂੰ ਸੈੱਟ ਕਰਦੇ ਜਾਣਾ ਤੇ ਫਾਈਨਲ ਸਿਲਾਈ ਜਿਹੜੀ ਉਹ ਲਾਉਂਦੇ ਜਾਣਾ। ਦੇਖੋ ਜੀ, ਲੈਸ ਆਪਣੀ ਲੱਗ ਗਈ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਆਪਣਾ ਗਲਾ ਤਿਆਰ ਹੋ ਗਿਆ। ਇਸ ਦੇ ਆਪਾਂ ਸੈਂਟਰ ਵਿੱਚ ਲਾਵਾਂਗੇ ਬਟਨ ਰੈੱਡ ਕਲਰ ਦੇ। ਠੀਕ ਹੈ, ਇਸ ਤਰ੍ਹਾਂ ਤੁਸੀਂ ਕੰਟਰਾਸਟ ਵੀ ਲਾ ਸਕਦੇ ਹੋ। ਇਹ ਦੇਖੋ, ਠੀਕ ਹੈ, ਬਹੁਤ ਹੀ ਪਿਆਰਾ ਆਪਣਾ ਗਲਾ ਬਣਿਆ। ਮੈਂ ਬਟਨ ਲਾ ਕੇ ਲੁੱਕ ਦਿਖਾਉਣੀ ਇਹਦੀ। ਦੇਖੋ ਜੀ, ਨੈਕ ਰੈਡੀ ਹੋ ਗਿਆ। ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਦੇਖੋ ਜੀ, ਆਪਣਾ ਗਲਾ ਤਿਆਰ ਹੋ ਗਿਆ ਤੇ ਕਿੱਡੀ ਸੋਹਣੀ ਲੁੱਕ ਆਈ ਹੈ। ਤੁਸੀਂ ਇਸ ਤਰ੍ਹਾਂ ਡਿਜ਼ਾਈਨ ਬਣਾ ਕੇ ਸਿੰਪਲ ਸੂਟ ਦੀ ਲੁੱਕ ਚੇਂਜ ਕਰ ਸਕਦੇ ਹੋ, ਇਸ ਨੂੰ ਫੈਂਸੀ ਬਣਾ ਸਕਦੇ ਹੋ। ਦੇਖੋ, ਨਾਰਮਲ ਸੂਟ ਹੈ ਤੇ ਆਪਾਂ ਨੇ ਇਹਦੇ ਵਿੱਚ ਜਿਹੜਾ ਰੈੱਡ ਪ੍ਰਿੰਟ ਆ ਉਸ ਦੀ ਲੈਸ ਯੂਜ਼ ਕਰਕੇ ਗਲੇ ਦਾ ਡਿਜ਼ਾਈਨ ਬਣਾਇਆ ਤੇ ਬਹੁਤ ਪਿਆਰਾ ਸੂਟ ਲੱਗ ਰਿਹਾ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੇ ਗਲੇ ਦਾ ਡਿਜ਼ਾਈਨ ਪਿਆਰਾ ਲੱਗਾ, ਵਧੀਆ ਲੱਗਾ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਇੱਕ ਪਿਆਰਾ ਜਿਹਾ ਕਮੈਂਟ ਵੀ ਕਰਨਾ। ਓਕੇ ਜੀ, ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.